ਸੰਤ ਬਾਬਾ ਜਰਨੈਲ ਸਿੰਘ ਖਾਲਸਾ ਮਹਾਂਪੁਰਖਾਂ ਦਾ ਉਹਨਾਂ ਵੱਲ ਦੇਖ ਕੇ ਕੋਈ ਕਹਿਣ ਲੱਗਾ ਕਿ ਮੈਂ ਹੀ ਸੁਣਿਆ ਇਹਨਾਂ ਬਾਰੇ ਕਿ 100 ਪਾਠ ਇਹ ਜਪਜੀ ਸਾਹਿਬ ਜੀ ਦਾ ਵੀ ਉਹ ਤੋਂ ਵੱਧ ਕਰਦੇ, ਨਿਤਨੇਮ ਪੰਜ ਗ੍ਰੰਥੀ ਦਾ, ਹੋਰ ਵੀ ਸਾਰੀ ਦਿਹਾੜੀ ਪ੍ਰਚਾਰ ਵੀ, ਸਿੰਘਾਂ ਨਾਲ ਗੱਲਾਂ ਤੇ ਨਿਤਨੇਮ ਕਿਹੜੇ ਵੇਲੇ ਕਰਦੇ, ਐਵੇਂ ਹੀ ਕਹਿੰਦੇ ਹੋਣੇ ਆ। ਮਹਾਂਪੁਰਖਾਂ ਨੇ ਉਹਨੂੰ ਫੜ ਕੇ ਛਾਤੀ ਨਾਲ ਲਾਇਆ ਤੇ ਸੁਖਮਨੀ ਸਾਹਿਬ ਜੀ ਦੀ ਆਵਾਜ਼ ਉਹਨੂੰ ਸੁਣਾਈ ਦਿੱਤੀ। ਜੇ ਬਾਣੀ ਦਾ ਜਾਪ ਜ਼ੁਬਾਨ ਨਾਲ ਕਰਨ ਤੋਂ ਬਾਅਦ ਨਾ ਜਿਹੜਾ ਅਗਾਂਹ ਚੱਲਦਾ ਉਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਜਦੋਂ ਆਪਾਂ ਕਥਾ ਕਰਦੇ ਹਾਂ ਨਾ ਸਤਿਗੁਰਾਂ ਦੇ ਉਸ ਪਾਵਨ ਬਚਨ ਦੀ, ਸੰਤ ਕਾ ਮਾਰਗ ਧਰਮ ਕੀ ਪੌੜੀ। ਧਰਮ ਦੀ ਪੌੜੀ ਕੀ ਹੈ? ਪੌੜੀ ਵਿੱਚ ਡੰਡੇ ਹੁੰਦੇ, ਸਟੈਪਾਂ ਹੁੰਦੀਆਂ ਚੜ੍ਹਨ ਲਈ, ਤੇ ਉਹਦੇ ਵਿੱਚ ਬਚਨ ਆਉਂਦਾ ਹੈ ਫਿਰ ਸੁਭ ਇੱਛਾ, ਸੁਭ ਵਿਚਾਰਨਾ, ਸੁਭ ਇੱਛਾ। ਫਿਰ ਉਸ ਤੋਂ ਅੱਗੇ ਆ ਜਾਂਦਾ ਤਨੂ ਮਾਨਸਾ, ਕਿ ਮਨ ਦੀਆਂ ਵਾਸ਼ਨਾਵਾਂ ਘਟਦੀਆਂ ਜਾਣੀਆਂ, ਕੇਵਲ ਲੋੜਾਂ ਤੇ ਡਿਪੈਂਡ ਹੁੰਦੇ ਜਾਣਾ। ਜਿਹਨੂੰ ਯੋਗ ਵਸ਼ਿਸ਼ਟ ਦੇ ਵਿੱਚ ਸਰਵਣ ਮੰਨਣ ਤੇ ਨਿਧਿਆਸਣ ਵੀ ਕਿਹਾ ਹੈ, ਇਹ ਸਿੱਖ ਨੇ ਕਰਨਾ ਹੈ। ਇਸ ਤੋਂ ਅਗਾਂਹ ਹੈ ਬਖਸ਼ਿਸ਼, ਇਸ ਤੋਂ ਅਗਾਂਹ ਬਖਸ਼ਿਸ਼ ਹੋ ਜਾਂਦੀ ਹੈ। ਅਸੰਗ ਸਕਤ, ਮੋਹ ਤੇ ਹੰਕਾਰ ਘਟ ਜਾਣਾ, ਅਸੰਗ ਸਕਤ ਮੋਹ ਤੇ ਹੰਕਾਰ ਦਾ ਛੁਟਕਾਰਾ ਘਟਣਾ ਸ਼ੁਰੂ ਹੋ ਜਾਣਾ। ਜਿਸ ਤਰ੍ਹਾਂ ਬੰਦੇ ਨੂੰ ਆਲਸ ਘਟਣਾ ਸ਼ੁਰੂ ਹੋ ਜਾਏ, ਨੀਂਦ ਜਿਹੜੀ ਥੋੜ੍ਹੀ ਜਿਹੀ ਖੁੱਲ੍ਹ ਜੇ, ਫਿਰ ਅੱਖਾਂ ਬੰਦ ਕਰ ਲੈਂਦਾ, ਫਿਰ ਖੋਲ੍ਹ ਲੈਂਦਾ, ਫਿਰ ਬੰਦ ਕਰ ਲੈਂਦਾ, ਉੱਠਣ ਨੂੰ ਜੀ ਨਹੀਂ ਕਰਦਾ, ਪਰ ਜਾਗ ਪਿਆ ਹੁੰਦਾ। ਉਸ ਅਵਸਥਾ ਨੂੰ ਕਹਿੰਦੇ ਸੱਤਵਾ ਪਦ, ਜਾਗ ਪੈਣਾ। ਇਸ ਤੋਂ ਅੱਗੇ ਆਉਂਦੀ ਪਦਾਰਥਾ ਭਾਵਨੀ। ਜਿਸ ਤਰ੍ਹਾਂ ਆਪਾਂ ਹੁਣ ਮੂੰਹ 'ਚ ਕੋਈ ਚੀਜ਼ ਪਾਈਏ ਉਸੇ ਵੇਲੇ ਸਵਾਦ ਆਉਣ ਲੱਗ ਪੈਂਦਾ। ਕੱਪੜਾ ਪਾਈਏ ਤਾਂ ਬੜਾ ਫੱਬ ਫੱਬ ਕੇ ਸੀਸੇ 'ਚ ਵੇਖੀਦਾ, ਮੈਂ ਕੱਪੜਾ ਨਵਾਂ, ਇੱਕ ਮਨ ਨੂੰ ਸਵਾਦ ਜਿਹਾ ਹੁੰਦਾ ਨਾ, ਰਸ ਲੈਂਦਾ, ਇਹ ਸਭ ਹਟ ਜਾਂਦੇ ਆ। ਇਹਨੂੰ ਪਦਾਰਥਾ ਭਾਵਨੀ ਕਿਹਾ ਜਾਂਦਾ। ਇਸ ਤੋਂ ਅੱਗੇ ਹੈ ਤੁਰਿਆ ਅਵਸਥਾ। ਇਹ ਸਿੱਖ ਦੀ ਅਵਸਥਾ ਇਹ ਕਿੱਥੋਂ ਮਿਲਣੀ ਹੈ? ਸਿਮਰਨ ਨਾਲ। ਜੇ ਅਸੀਂ ਜਪ ਨਹੀਂ ਕਰਾਂਗੇ ਤੇ ਜਾਪ ਨਹੀਂ ਮਿਲੇਗਾ। ਜਦੋਂ ਜਾਪ ਨੂੰ ਜੇ ਸੰਭਾਲਣਾ ਤੇ ਬੈਰਾਗ ਧਾਰਨ ਹੀ ਕਰਨਾ ਪਏਗਾ, ਕਿਉਂਕਿ ਸਿਮਰਨ ਦੀ ਸ਼ਕਤੀ ਨਾਲ ਪਦਾਰਥ ਆਉਣ ਲੱਗ ਪੈਂਦੇ ਆ। ਸਾਇੰਸ ਵੀ ਇਸ ਗੱਲ ਨੂੰ, ਜਿਹੜੇ ਅੱਜ ਕੱਲ੍ਹ ਉਹ ਦੂਜੇ ਆ, ਉਹ ਵੀ ਮੰਨਣ ਲੱਗ ਪਏ ਆ। ਉਹ ਕਹਿੰਦੇ ਬੰਦਾ ਸਾਰੀ ਉਮਰ ਦਿਮਾਗ ਕੋਲੋਂ ਬਹੁਤ ਘੱਟ ਕੰਮ ਲੈਂਦਾ, ਮਸਾਂ 2% ਵੀ ਨਹੀਂ ਲੈਂਦਾ। ਕਹਿੰਦੇ ਜੇ 20% ਤੱਕ ਵੀ ਇਹ ਦਿਮਾਗ ਤੋਂ ਕੰਮ ਲੈਣ ਲੱਗ ਪਏ ਤੇ ਦੁਨੀਆ ਦੀ ਜੋ ਚੀਜ਼ ਚਾਹਵੇ ਆਪਣੇ ਆਪ ਉਹਦੇ ਕੋਲ ਆਉਣ ਲੱਗ ਪਏਗੀ। ਬ੍ਰਹਮ ਗਿਆਨੀ ਤੋਂ ਇਲਾਵਾ ਦਿਮਾਗ ਕਿਸੇ ਦਾ ਪੂਰਾ ਨਹੀਂ ਖੁੱਲਦਾ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ, ਆਨੰਦ ਸਾਹਿਬ ਵਿੱਚ ਅਗਾਹ ਕੀਤਾ। ਗੁਰਸਿੱਖੋ ਆਓ ਬਾਣੀ ਪੜੋ, ਆਵਹੁ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵਹੁ ਸੱਚੀ ਬਾਣੀ, ਬਾਣੀ ਤਾਂ ਗਾਵਹੁ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਮੈਂ ਪਹਿਲੇ ਦਿਨ ਬੇਨਤੀ ਕੀਤੀ ਸੀ, ਜਿਸ ਬਾਣੀ ਨਾਲ ਅਸੀਂ ਪਹਿਲੋਂ ਜੁੜਨਾ ਸੀ ਉਸ ਨਾਲ ਬੁੱਢੇਪੇ ਵਿੱਚ ਵੀ ਜਾ ਕੇ ਨਹੀਂ ਜੁੜਿਆ ਜਾ ਰਿਹਾ, ਤੇ ਜਿਹੜੀ ਕੱਚੀ ਬਾਣੀ ਸੀ ਉਹਨਾਂ 'ਚ ਧੱਕੇ ਨਾਲ ਹੀ ਪਾਈ ਗਏ, ਵੱਡੀ ਵੱਡੀ ਪੰਡਾਂ ਪੰਡਾਂ, ਵੱਡੇ ਵੱਡੇ ਸਕੂਲਾਂ 'ਚ ਵੱਡੇ ਵੱਡੀਆਂ ਫੀਸਾਂ ਦੇ ਦੇ ਕੇ। ਮੈਂ ਇਹ ਨਹੀਂ ਕਹਿੰਦਾ ਪੜ੍ਹਨਾ ਨਹੀਂ ਚਾਹੀਦਾ, ਇਹ ਮੇਰਾ ਸਬਜੈਕਟ ਨਹੀਂ ਹੈ, ਪਰ ਮੈਂ ਬੇਨਤੀ ਕਰਦਾ ਜਿਹੜੀ ਸੱਚੀ ਬਾਣੀ ਨਾਲ ਜੁੜਨਾ ਸੀ ਉਹਨਾਂ ਅਸੀਂ ਜੁੜੇ ਨਹੀਂ, ਸਾਡੇ ਮਾਂ-ਬਾਪ ਨੇ ਜੋੜਿਆ ਨਹੀਂ। ਜੇ ਸਾਨੂੰ ਸੋਝੀ ਆਈ ਤੇ ਤਾਂ ਵੀ ਮਨ ਜਿਹੜਾ, ਕਿਉਂਕਿ ਬਾਹਰ ਮੁਖੀ ਹੈ ਨਾ। ਗੁਰਸਿੱਖ ਨੂੰ ਇਸੇ ਵੇਲੇ ਕਿਹਾ, ਅੰਮ੍ਰਿਤ ਵੇਲੇ ਉੱਠ, ਨਿਤਨੇਮ ਕਰ, ਅੰਤਰਮੁਖ ਹੋ। ਸਾਰੀ ਦਿਹਾੜੀ ਕਾਰੋਬਾਰ ਕਰ, ਸ਼ਾਮ ਨੂੰ ਫਿਰ ਕਥਾ ਕੀਰਤਨ ਸੁਣ, ਫਿਰ ਅੰਤਰਮੁਖ ਹੋ। ਰਾਤ ਨੂੰ ਸੌਣ ਲੱਗਾ ਕੀਰਤਨ ਸੁਣ, ਪੜ੍ਹ ਲਾ, ਜਾਣੇ ਕਿ ਸੋਹਿਲੇ ਜੀ ਦੀ ਬਾਣੀ ਵਿੱਚ ਸਿਮਰਨ ਹੈ, ਯਾਦ ਕਰ ਉਸ ਵਾਹਿਗੁਰੂ ਨੂੰ। ਬੈਖਰੀ ਬਾਣੀ ਸਿਮਰਨ ਦਾ ਮੂਲ ਹੈ। ਬੈਖਰੀ ਬਾਣੀ ਭਾਵ ਜੋ ਮੈਂ ਹੁਣ ਬੋਲ ਰਿਹਾ ਨਾ ਉੱਚੀ, ਇਹ ਬੈਖਰੀ ਬਾਣੀ ਵਿੱਚ ਆਉਂਦਾ ਬੋਲ। ਤੇ ਬੈਖਰੀ ਤੋਂ ਅੱਗੇ ਚੱਲੇਗਾ ਗਲੇ ਵਿੱਚ, ਇਹਨੂੰ ਕਹਿੰਦੇ ਮਧਮਾ ਬਾਣੀ ਦਾ ਜਾਪ। ਇਹੋ ਹੀ ਫਿਰ ਹਿਰਦੇ ਵਿੱਚ ਚਲੇ ਜਾਏਗਾ, ਪਸੰਤੀ ਬਾਣੀ ਦਾ ਜਾਪ ਬਣ ਜਾਏਗਾ। ਇਹੋ ਹੀ ਫਿਰ ਅਗਾਂਹ ਹੋਰ ਚੱਲਦਾ ਚੱਲਦਾ ਜਿਤਨਾ ਬੰਦਾ ਮਰ ਜਾਂਦਾ ਧੁੰਨੀ ਦੀ ਗੰਢ ਖੁੱਲਦੀ ਹੈ, ਇਸੇ ਤਰ੍ਹਾਂ ਦਾ ਇੱਕ ਵਾਰ ਵਿਹਾਰ ਹੁੰਦਾ ਹੈ। ਤੁਹਾਡਾ ਸਰੀਰ ਵੀ ਨਿਕਲ ਕੇ ਸੂਖਮ ਬਾਹਰ ਚਲੇ ਜਾਏਗਾ। ਕਈ ਵਾਰ ਤੁਸੀਂ ਹੈਰਾਨ ਹੋਗੇ, ਜਿਵੇਂ ਸਰੀਰ ਦੇ ਵਿੱਚੋਂ ਆਤਮਾ ਜਦੋਂ ਕਹਿੰਦੇ ਆਪਾਂ ਨਿਕਲਦੇ, ਆਪਾਂ ਨਿਕਲਣਾ ਸਰੀਰ ਚੋਂ, ਹੈਰਾਨ ਹੁੰਦਾ ਹੈ ਸਾਹਮਣੇ ਮੇਰਾ ਸਰੀਰ, ਉਹ ਆਪਣੇ ਵੱਲ ਵੇਂਹਦਾ, ਕਦੀ ਉੱਧਰ ਵੇਂਹਦਾ ਕਿ ਇਹ ਕੀ ਪਿਆ, ਇਸ ਤਰ੍ਹਾਂ ਪ੍ਰਤੱਖ ਹੋਣ ਲੱਗ ਪੈਂਦਾ। ਉਹਨੂੰ ਕਹਿੰਦੇ ਪਰਾ ਬਾਣੀ ਦਾ ਜਾਪ। ਪਰਾ ਬਾਣੀ ਤੋਂ ਅੱਗੇ ਚੱਲਦਾ ਹੈ ਜੋ ਬੋਲਤ ਹੈ ਮਿਰਗ ਮੀਨ ਪੰਖੇਰੂ, ਉਹ ਵੀ ਬਾਣੀ ਹੈ। ਉਸ ਤੋਂ ਅੱਗੇ ਹੈ ਧਰਤ ਆਕਾਸ਼ ਪਾਤਾਲ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ ਸਿਮਰਨ ਦੀ ਅਵਧੀ ਗਾਂ। ਰੋਮ ਰੋਮ ਇਸ ਤੋਂ ਪਹਿਲਾਂ ਹੈ, ਗੁਰਮੁਖ ਰੋਮ ਰੋਮ ਹਰ ਧਿਆਵੈ।